ਮਿੱਤਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਰਾਤੀ ਵੀ ਨਾ, ਕੱਲ੍ਹ ਰਾਤੀ ਵੀ ਮੀਂਹ ਪੈਂਦਾ ਰਿਹਾ ਤੇ ਪਰਸੋਂ ਦਾ ਮੀਂਹ ਸ਼ੁਰੂ ਹੋਇਆ ਵਾ ਤੇ ਅੱਜ ਧੁੱਪ ਲੱਗ ਗਈ ਆ ਤੇ ਅੱਜ ਕਾਫੀ ਵਧੀਆ ਬੈਟਰ ਹੈ। ਸਾਰੇ ਆਪਾਂ ਜਾਨਵਰ ਛੱਡਤੇ ਹੋਏ ਆ ਤੇ ਆਓ ਤੁਹਾਨੂੰ ਚੈੱਕ ਕਰਾਉਂਦੇ ਆ। ਤੇਰੇ ਆ ਕੇ ਖੜ ਗਈਆਂ ਜਿਵੇਂ ਆਪਾਂ ਉੱਪਰ ਆਏ ਆ। ਵਕਤਾਂ ਉਹ ਤੁਰੀਆਂ ਫਿਰਦੀਆਂ ਦੋ ਆ, ਇਹਨਾਂ ਨੂੰ ਇਹ ਪਤਾ ਨਹੀਂ। ਤੇ ਆਓ ਜੈਕੀ, ਪਿੱਛੇ ਆਇਆ, ਆ ਜਾ ਆ ਜਾ ਆ ਜਾ। ਮੌਸਮ ਕਾਫੀ ਵਧੀਆ ਹੋ ਗਿਆ ਤੇ ਆਹ ਤੇ ਆਪਣੇ ਇੱਧਰ ਵੀ ਅੰਦਰ ਪਾਣੀ ਭਰਿਆ ਪਿਆ ਅੱਜ। ਬਾਕੀ ਲੈ ਰਹੇ ਨਜ਼ਾਰੇ ਤੇ ਹੁਣ ਤੇ ਧੁੱਪ ਲੱਗੀ ਹੈ। ਤੇ ਅੱਜ ਮਿੱਤਰੋ ਤੁਹਾਨੂੰ ਆਪਾਂ ਆਪਣੇ ਸ਼ਹਿਰ ਦਾ ਗੇੜਾ ਦਵਾ ਕੇ ਲਿਆਉਂਦੇ ਆ, ਕਿਉਂਕਿ ਥੋੜ੍ਹਾ ਬਹੁਤਾ ਸਮਾਨ ਲਿਆਉਣ ਵਾਲਾ ਸੀ, ਇੱਕ ਫੀਡ ਵਗੈਰਾ ਵੀ ਖਤਮ ਹੋਈ ਸੀ। ਤੇ ਅੱਜ ਆ ਵੀ ਤੁਹਾਨੂੰ ਵਿਖਾਵਾਂਗੇ ਕਿੱਥੋਂ ਆਪਾਂ ਫੀਡ ਵਗੈਰਾ ਲੈਂਦੇ ਆ, ਬਾਏ ਕਰਦੇ ਆ। ਤੇ ਨਾਲੇ ਆਪਾਂ ਹੋਰ ਵੀ ਕਿਤੇ ਵੇਖਾਂਗੇ ਬਈ। ਤੁਹਾਨੂੰ ਅੱਜ ਸਾਰਾ ਅੱਜ ਬਣੇ ਰਹੋ ਵਲੌਗ ਨਾਲ। ਅੱਜ ਤੁਹਾਨੂੰ ਆਪਾਂ ਆਪਣੇ ਸ਼ਹਿਰ ਦਾ ਗੇੜਾ ਦਵਾਵਾਂਗੇ। ਰੋਟੀਆਂ ਲਿਆਂਦੀਆਂ, ਇਹਨਾਂ ਨੂੰ ਰੋਟੀਆਂ ਚੂਰ ਕੇ ਪਾਈਏ। ਆਓ ਹੁਣ ਅੱਜ ਪਹਿਲਾਂ ਚੂਰੀਏ ਰੋਟੀਆਂ। ਆਹ ਪਤਾ ਲੱਗ ਗਿਆ, ਸਾਰੇ ਲਾਗੇ ਲਾਗੇ ਆ ਗਏ। ਆਜੋ ਆਜੋ ਆਜੋ, ਜਾਓ ਪਹਿਲਾਂ ਆਪਾਂ ਰੋਟੀਆਂ ਚੂਰ। ਹਾਂਜੀ, ਰੋਟੀਆਂ ਲਈਆਂ ਆਪਾਂ ਘਰ ਤੇ ਆਹ ਖਲੋਤੀਆਂ ਲਾਗੇ ਆ ਕੇ ਤੇ ਹੁਣ ਇਹਨਾਂ ਨੂੰ ਪਾ ਦਿੰਦੇ ਆ। ਖਰਗੋਸ਼ ਵੀ ਆਪਾਂ ਲਿਆ ਕੇ ਛੱਡਤੇ ਬਾਹਰ। ਪਿੱਛੇ ਵਾਲੀ ਮੁਰਗੀ ਨੂੰ ਵੀ ਬਾਹਰ ਕੱਢਤਾ ਤੇ ਆਹ ਤੁਰੀ ਫਿਰਦੀ। ਤੇ ਇਹ ਬਾਹਰ ਨਹੀਂ ਆਉਂਦੀ ਇਹ ਵੀ। ਕੀ ਵੀ ਆ ਗਿਆ ਉੱਪਰ। ਇਹਨੂੰ ਬੰਨਿਆ ਇੱਕ ਸਿੰਪਲ ਧਾਗਾ ਨਹੀਂ ਹੁੰਦਾ ਗੰਦਿਆਂ, ਇਹਨੂੰ ਆਪਾਂ ਕਹਿ ਦਿੰਦੇ ਹਾਂ ਰੀਲ, ਉਹ ਧਾਗੇ ਨਾਲ, ਜਿਹੜਾ ਮੋਟਾ ਧਾਗਾ ਉਹਦੇ ਨਾਲ ਬੰਨਿਆ। ਜੇ ਕਿੰਨੇ ਮਾੜੇ ਦਿਨ ਆ ਗਏ ਨਾ ਤੇਰੇ ਤੇ, ਤੈਨੂੰ ਇੱਕ ਧਾਗੇ ਨਾਲ ਬੰਨਣਾ ਪੈਂਦਾ। ਸੋ ਗਾਇਸ, ਸੰਗਲੀ ਹੈਗੀ ਸੀ, ਸੰਗਲੀ ਉੱਪਰ ਨਹੀਂ ਸੀ। ਤੇ ਉੱਧਰ ਵੇਖੋ, ਉੱਧਰ ਇੱਕ ਟੋਕਣ ਦੇ ਉੱਤੋਂ ਆਵੇ ਆਵੇ ਟੋਕਰੀ।
ਹਾਂਜੀ ਮਿੱਤਰੋ, ਹੁਣ ਪਹੁੰਚ ਗਏ ਆਪਾਂ ਆਪਣੇ ਸ਼ਹਿਰ ਦੀ ਗਊਸ਼ਾਲਾ 'ਚ ਤੇ ਇੱਥੇ ਕਾਫੀ ਤਰ੍ਹਾਂ ਦੀਆਂ ਗਾਵਾਂ ਤੇ ਵੱਖਰੀ ਵੱਖਰੀ ਨਸਲ ਦੀਆਂ ਵਾ। ਤੇ ਪਹਿਲਾਂ ਲੋਕੀ ਦੁੱਧ ਦੁੱਧ ਪੀ ਕੇ ਫਿਰ ਇੱਥੇ ਛੱਡ ਜਾਂਦੇ ਆ, ਜਦੋਂ ਗਾਂ ਮਤਲਬ ਕਈ ਸੜਕਾਂ 'ਤੇ ਛੱਡ ਦਿੰਦੇ ਆ। ਤੇ ਜੇ ਤੁਹਾਨੂੰ ਇਹਦਾ ਪੂਰਾ ਡਿਟੇਲ ਵਲੌਗ ਚਾਹੀਦਾ, ਆਪਣੇ ਚੈਨਲ 'ਤੇ ਮਿਲ ਜੂਗਾ, ਕਮੈਂਟ ਕਰ ਦਿਓ।
ਉਹ ਦੇਸੀ ਅੰਡੇ ਨੇ।
ਆਏ ਮਿੱਤਰੋ ਦੇਸੀ ਆਂਡੇ। ਦੇਸੀ ਆਂਡੇ ਦਾ ਰੇਟ ਕੀ ਅੰਕਲ ਜੀ?
ਤਿੰਨ ਸੌ ਰੁਪਇਆ ਟਰੇ ਦਾ।
ਟਰੇ ਦਾ? ਅੱਛਾ ਜੀ। ਸੋ ਆਪਣੇ ਸ਼ਹਿਰ 'ਚ ਲੈਂਦੇ ਆ ਤਿੰਨ ਸੌ ਰੁਪਏ ਰੇਟ। ਤੇ ਲਈਏ ਹੁਣ ਫਿਰ ਜੀ ਆਪਾਂ ਲੈ ਆਏ ਆ ਫਿਰ। ਅੱਜ ਬਲਬ ਸੜ ਗਏ ਦੋ, ਤੇ ਨਾਲ ਆਪਾਂ ਲੈ ਕੇ ਆਏ ਆ ਫੀਡ। ਤੇ ਆਹ ਮੁਰਗੀ ਲਈ ਤੇ ਕੱਲ ਦਵਾਈ ਲਿਆਂਦੀ ਆ, ਇਹਨੂੰ ਦਿੰਨੇ ਆ ਦਵਾਈ ਫੇਰ ਇੱਕ ਵਾਰੀ। ਤੇ ਆਓ ਬਲਬ ਲਾਈਏ ਅੰਦਰ। ਤੇ ਗਾਇਸ, ਅੰਦਰ ਕਾਫੀ ਹਨੇਰਾ ਹੋਇਆ ਪਿਆ। ਇੱਕ ਬਲਬ ਇੱਥੇ ਲਾਵਾਂਗੇ ਤੇ ਇੱਧਰ ਇਹਦੇ ਚਾਨਣ ਪਿਆ ਆ। ਤੇ ਪਹਿਲਾਂ ਤਾਂ ਰੱਖੀਏ ਫੀਡ ਨੂੰ ਇੱਥੇ। ਇਹ ਨਾ ਫਿਲਹਾਲ ਤੇ ਟੰਗ ਹੀ ਦਈਏ ਜੀ ਇੱਥੇ, ਫੇਰ ਨਾ ਲੱਭੀਏ। ਤੇ ਆਓ ਬਲਬ ਲਾਈਏ, ਪਹਿਲਾਂ ਤੇ ਇਹਨੂੰ ਲਾ ਦਈਏ ਇੱਥੋਂ। ਜੀ ਮਿੱਤਰੋ, ਇੱਧਰ ਲਾਤੇ ਆਪਾਂ ਦੋ ਬਲਬ ਨਵੇਂ ਤੇ ਆਹ ਵਾਲੀ ਟਿਊਬ ਇੱਥੇ ਲਾਤੀ ਆ। ਤੇ ਲਿਆਓ ਆਪਾਂ ਚਲਾ ਕੇ ਵੇਖ ਲਈਏ। ਇਹਨੂੰ ਕਰੀਏ ਫਿਲਹਾਲ ਬੰਦ ਤੇ ਹੁਣ ਚੈੱਕ ਕਰ ਲਈਏ ਇੱਕ ਵਾਰੀ। ਆਹ ਤੇ ਚੱਲ ਪਿਆ, ਉਹ ਨਹੀਂ ਚੱਲ ਪਿਆ, ਮੈਨੂੰ ਲੱਗਦਾ ਉਹ ਸੜ ਗਿਆ। ਨਹੀਂ ਨਹੀਂ, ਸੜਿਆ ਤੇ ਨਹੀਂ ਆ। ਮੈਂ ਵੀ ਮੈਨੂੰ ਜਿੱਥੋਂ ਤੱਕ ਤਾਰਾਂ ਹੀ ਹੁੰਦੀਆਂ ਵਾ। ਤੇ ਲਿਆਓ ਤਾਰਾਂ ਸੈੱਟ ਕਰਕੇ ਵੀ ਜਗਾਈਏ। ਲਓ ਜੀ, ਉਹ ਵੀ ਚੱਲ ਪਿਆ, ਆ ਵੀ ਚੱਲ ਪਿਆ, ਆ ਵੀ ਤੇ ਉਹ ਵੀ। ਬਲਬ ਗਏ ਸਾਰੇ ਚੱਲ। ਤੇ ਨਿੱਕੀ ਗੈਂਗ ਦਾ ਵੀ ਬਲਬ ਚਲਾ ਦਈਏ। ਤੇ ਇੱਧਰ ਵੀ ਚਲਾਤਾ ਤੇ ਇੱਧਰ ਵੀ ਮੁਰਗੀ ਬਹਿ ਗਈ ਆਪਣੀ ਤੇ ਇੱਧਰ ਵੀ ਬੈਠੀ ਹੋਈ ਆ। ਤੇ ਹੁਣ ਆਪਾਂ ਕਰ ਦਾਂਗੇ ਬੰਦ, ਕਿਉਂਕਿ ਹਜੇ ਬਲਬ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਆ, ਸਿਰਫ ਬੱਚੇ ਵਾਲਾ ਬਲਬ ਚੱਲਦਾ ਰਹੂਗਾ, ਕਿਉਂਕਿ ਇਹਨੂੰ ਤਾਂ ਲੋੜ ਪੈਣੀ ਪੈਣੀ। ਤੇ ਨਾਲ ਇੱਕ ਆਹ ਟਿਊਬ ਚਲਾ ਦਾਂਗੇ, ਬਾਕੀ ਰਾਤ ਨੂੰ। ਠੀਕ ਹੈ, ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਹੋਊਗਾ। ਜੇ ਵਲੌਗ ਵਧੀਆ ਲੱਗਾ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਫਿਰ ਮਿਲਾਂਗੇ ਕਿਸੇ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।